ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ ਸਤਿ ਸ੍ਰੀ ਅਕਾਲ। ਜੇ ਤੁਸੀਂ ਰੁੱਖ ਲਗਾਕੇ ਨਹੀਂ ਸੰਭਾਲ ਰਹੇ ਤਾਂ ਤੁਹਾਨੂੰ ਸਾਹ ਲੈਣ ਦਾ ਕੋਈ ਹੱਕ ਨਹੀਂ। ਇਹ ਕਹਿਣਾ ਹੈ ਨੌਂ ਸਾਲ ਦੇ ਨੇਚਰ ਲਵਰ ਪਰਵ ਬਾਂਸਲ ਦਾ। ਪਰਵ ਆਪਣੇ ਇਹਨਾਂ ਸ਼ਬਦਾਂ ਤੇ ਖੁਦ ਕਿੰਨਾ ਖਰਾ ਉਤਰਿਆ ਹੈ, ਤੁਸੀਂ ਉਸ ਦੇ ਘਰ ਦੀਆਂ ਤਸਵੀਰਾਂ ਦੇਖ ਰਹੇ ਹੋ। ਪਰਵ ਆਪਣੇ ਘਰ ਵਿੱਚ ਹਜ਼ਾਰ ਤੋਂ ਵੱਧ ਬੂਟੇ ਗਮਲਿਆਂ ਵਿੱਚ ਲਗਾ ਕੇ ਉਹਨਾਂ ਦੀ ਸੰਭਾਲ ਕਰ ਰਿਹਾ ਹੈ। ਤਸਵੀਰਾਂ ਦੇਖ ਰਹੇ ਹੋ ਕਿ ਘਰ ਦਾ ਕੋਈ ਵੀ ਕੋਨਾ ਖਾਲੀ ਨਹੀਂ ਦਿਖ ਰਿਹਾ। ਧਰਤੀ ਮਾਂ ਦੀ ਸੇਵਾ ਲਈ ਉਸ ਨੂੰ ਮੁੱਢਲੀ ਪ੍ਰੇਰਣਾ ਆਪਣੇ ਮਾਤਾ ਪਿਤਾ ਤੋਂ ਮਿਲੀ। ਪਰਵ ਸ਼ਹਿਰ ਦੇ ਲੋਕਾਂ ਨੂੰ ਉਹਨਾਂ ਦੇ ਬਰਥਡੇ, ਮੈਰਿਜ ਐਨੀਵਰਸਰੀਆਂ ਅਤੇ ਹੋਰ ਖੁਸ਼ੀ ਦੇ ਸਮਾਗਮਾਂ ਵਿੱਚ ਬੂਟੇ ਭੇਂਟ ਕਰਕੇ ਧਰਤੀ ਮਾਂ ਦੀ ਸੇਵਾ ਕਰਨ ਲਈ ਪ੍ਰੇਰਿਤ ਕਰਦਾ ਹੈ। ਜੇ ਸਾਰੇ ਲੋਕ ਬੂਟੇ ਲਗਾਕੇ ਸੰਭਾਲਣ ਲੱਗ ਜਾਣ ਤਾਂ ਅਸੀਂ ਬਹੁਤ ਜਲਦ ਆਪਣਾ ਖਤਮ ਹੋਣ ਦੇ ਕਿਨਾਰੇ 'ਤੇ ਖੜ੍ਹਾ ਧਰਤੀ ਹੇਠਲਾ ਪਾਣੀ ਪੰਜਾਹ ਫੁੱਟ 'ਤੇ ਲਿਆਉਣ ਅਤੇ ਕੈਂਸਰ ਟ੍ਰੇਨ ਰੋਕਣ ਵਿੱਚ ਕਾਮਯਾਬ ਹੋ ਜਾਵਾਂਗੇ। ਪਰਵ ਨੂੰ ਬਹੁਤ ਸਾਰੀਆਂ ਸੰਸਥਾਵਾਂ ਸਨਮਾਨਿਤ ਵੀ ਕਰਦੀਆਂ ਹਨ। ਉਹਨਾਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਉਹ ਖੁਦ ਵੀ ਰੁੱਖ ਲਗਾਕੇ ਉਹਨਾਂ ਦੀ ਸੰਭਾਲ ਕਰਨ ਤਾਂ ਕਿ ਪੰਜਾਬ ਦੇ ਪਾਣੀ ਅਤੇ ਆਕਸੀਜਨ ਦੇ ਮਸਲੇ ਦਾ ਹੱਲ ਹੋ ਸਕੇ। ਜੇ ਤੁਸੀਂ ਇਸ ਨੰਨ੍ਹੇ ਵਾਤਾਵਰਣ ਪ੍ਰੇਮੀ ਪਰਵ ਬਾਂਸਲ ਦੀ ਧਰਤੀ ਮਾਂ ਦੀ ਸੇਵਾ ਪ੍ਰਤੀ ਭਾਵਨਾ ਤੋਂ ਖੁਸ਼ ਹੋ, ਬੱਚੇ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ ਬਿਮਾਰ ਹੋਣ ਤੋਂ ਬ ਬਚਾਉਣਾ ਚਾਹੁੰਦੇ ਹੋ, ਤੰਦਰੁਸਤ ਅਤੇ ਨਰੋਆ ਵਾਤਾਵਰਨ ਦੇਣਾ ਚਾਹੁੰਦੇ ਹੋ, ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰਨਾ ਚਾਹੁੰਦੇ ਹੋ, ਤਾਂ ਇਸ ਸੁਨੇਹੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਅਤੇ ਕਮੈਂਟ ਕਰਕੇ ਬੱਚੇ ਦੇ ਹੌਸਲੇ ਦੇ ਲਈ ਕੁਝ ਨਾ ਕੁਝ ਮੋਟੀਵੇਸ਼ਨਲ ਸ਼ਬਦ ਜ਼ਰੂਰ ਲਿਖੋ। ਅਤੇ ਆਓ ਤੁਹਾਨੂੰ ਮਿਲਵਾਉਂਦੇ ਹਾਂ ਨੰਨ੍ਹੇ ਵਾਤਾਵਰਨ ਪ੍ਰੇਮੀ ਦੇ ਨਾਲ, ਸੁਣਦੇ ਹਾਂ ਕੀ ਕਹਿ ਰਹੇ ਨੇ। ਜੀ ਹਾਂ, ਫਾਈਨਲੀ ਤੁਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਨੰਨੇ ਵਾਤਾਵਰਨ ਪ੍ਰੇਮੀ ਨੇਚਰ ਲਵਰਸ ਪਰਵ ਬਾਂਸਲ ਦੇ ਨਾਲ। ਪਰਵ ਜੀ, ਸਵਾਗਤ ਹੈ।
ਹਰਿਆਵਲ ਸਵਾਗਤ ਸਰ।
ਕਿਵੇਂ ਹੋ?
ਸਰ, ਮੈਂ ਠੀਕ ਹੂੰ।
ਔਰ ਸਰ ਠੀਕ ਠਾਕ ਹੋ?
ਹਾਂਜੀ ਸਰ।
ਤੇ ਪਰਵ ਜੀ, ਅਸੀਂ ਤੁਹਾਨੂੰ ਜਾਣਨਾ ਚਾਹੁੰਦੇ ਹਾਂ ਬੇਟਾ ਵੀ ਤੁਹਾਨੂੰ ਕੁਦਰਤ ਦੇ ਨਾਲ ਜਾਂ ਨੇਚਰ ਦੇ ਨਾਲ ਕਹਿ ਲਈਏ ਵੀ ਗ੍ਰੀਨਰੀ ਦੇ ਨਾਲ ਕਿੱਥੋਂ ਲਗਾਵ ਕਿਵੇਂ ਪੈਦਾ ਹੋਇਆ ਬੱਚੇ?
ਸਰ, ਜਿਵੇਂ ਸਾਡੇ ਮੰਮੀ ਪਾਪਾ ਵੀ ਪੌਦੇ ਲਗਾਉਂਦੇ ਸਨ, ਉੱਥੋਂ ਮੈਨੂੰ ਇਹਦਾ ਲਗਾਵ ਪਿਆ ਪੌਦੇ ਲਗਾਉਣ ਦਾ।
ਤੇ ਘਰ ਦੇ ਵਿੱਚ ਇੰਨੇ ਸਾਰੇ ਪਲਾਂਟ ਲੱਗੇ ਆ, ਗਿਣਤੀ ਹੈ ਕਿੰਨੇ ਪਲਾਂਟ ਲੱਗੇ ਆ?
ਸਰ, ਸਾਡੇ ਘਰ ਹਜ਼ਾਰ ਤੋਂ ਵੱਧ ਪਲਾਂਟ ਹਨ।
ਗਮਲਿਆਂ ਦੇ ਵਿੱਚ?
ਹਾਂਜੀ ਸਰ।
ਤੇ ਫਿਰ ਲੋਕਾਂ ਨੂੰ ਬੱਚੇ ਕਿਵੇਂ ਮੋਟੀਵੇਟ ਕਰਦੇ ਹੋ ਤੁਸੀਂ? ਕਾਫੀ ਸਾਰੇ ਲੋਕ ਵੀ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਬਰਥਡਿਆਂ ਤੇ ਜਾਂਦੇ ਹੋ ਜਾਂ ਐਨੀਵਰਸਰੀਆਂ ਤੇ ਜਾਂਦੇ ਹੋ, ਕਿਵੇਂ
ਸਰ ਸਰ ਜਿਵੇਂ ਲੋਕਾਂ ਨੂੰ ਉਹਨਾਂ ਦੇ ਜਨਮ ਦਿਨ, ਮੈਰਿਜ ਐਨਵਰਸਰੀ ਅਤੇ ਧਾਰਮਿਕ ਸਮਾਗਮ ਅਤੇ ਕਈ ਪ੍ਰੋਗਰਾਮਾਂ 'ਤੇ ਉਹਨਾਂ ਨੂੰ ਪੌਦੇ ਦੇ ਕੇ ਮੈਂ ਮੋਟੀਵੇਟ ਕਰਦਾ ਹਾਂ ਕਿ ਵੱਧ ਤੋਂ ਵੱਧ ਪੌਦੇ ਲਗਾਓ ਅਤੇ ਪਰਿਆਵਰਨ ਨੂੰ ਹਰਾ ਭਰਾ ਬਣਾਓ।
ਕਿਵੇਂ ਦਾ ਅ, ਤੁਹਾਨੂੰ ਲੱਗਦਾ ਵਾ ਜਦੋਂ ਤੁਸੀਂ ਅ, ਕਿਵੇਂ ਦੇ ਲੋਕਾਂ ਵੱਲੋਂ ਰਿਸਪੌਂਸ ਆਉਂਦਾ ਜਦੋਂ ਤੁਸੀਂ ਨਿੱਕੇ ਜਿਹੇ ਇੱਕ ਛੋਟੀ ਉਮਰ ਦੇ ਵਿੱਚ, ਕਿੰਨੀ ਉਮਰ ਆ ਤੁਹਾਡੀ?
ਮੇਰੀ ਉਮਰ ਨੌ ਸਾਲ ਹੈ।
ਨੌ ਸਾਲ ਦੀ ਉਮਰ ਆ ਤੇ ਤੁਸੀਂ ਵੱਡੇ ਵੱਡੇ ਲੋਕਾਂ ਨਾਲ, ਚਾਲੀ ਪੰਜਾਹ ਸਾਲ ਦੇ ਅ, ਇਨਸਾਨਾਂ ਦੇ ਨਾਲ ਗੱਲਬਾਤ ਕਰਦੇ ਹੋ, ਤੁਹਾਨੂੰ ਅੰਦਰੋਂ ਕੀ ਫੀਲ ਹੁੰਦਾ?
ਸਰ, ਮੈਨੂੰ ਬਹੁਤ ਅੱਛਾ ਲੱਗਦਾ ਹੈ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਪੌਦਾ ਲਗਾਓ ਅਤੇ ਪਰਿਆਵਰਨ ਨੂੰ ਹਰਾ ਭਰਾ ਬਣਾਓ।
ਕਿਉਂ ਪੌਦੇ ਲਗਾਉਣ? ਉਹ ਕਹਿਣਗੇ ਅਸੀਂ ਕਿਉਂ ਪੌਦੇ ਲਗਾਏ, ਸਾਨੂੰ ਕੀ ਜ਼ਰੂਰਤ ਆ?
ਕਿਉਂਕਿ ਸਾਨੂੰ ਆਉਣ ਵਾਲੇ ਸਮੇਂ 'ਚ ਆਕਸੀਜਨ ਬੈਗ ਨਾਲ ਲੈ ਕੇ ਜਾਣਾ ਪਊਗਾ, ਤਾਂ ਕਰਕੇ ਸਾਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹੈ।
ਜੀ, thank you.
Welcome.